ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆਪ ਸਭ ਦਾ? ਆਸ ਕਰਦੀ ਹਾਂ ਕਿ ਆਪ ਸਭ ਬਹੁਤ ਵਧੀਆ ਹੋ। ਸਮਾਜ ਦੇ ਵਿੱਚ ਵਿਚਰਨ ਦੇ ਲਈ ਨਾ ਸਾਨੂੰ ਕਈ ਗੱਲਾਂ ਦਾ ਧਿਆਨ ਰੱਖਣਾ ਪੈਂਦਾ। ਅਸੀਂ ਜ਼ਿੰਦਗੀ ਦੇ ਵਿੱਚ ਕਿਤੇ ਕਿਤੇ ਮਾਯੂਸ ਹੁੰਨੇ ਆ, ਕਿਤੇ ਬਹੁਤ ਵਧੀਆ ਖੁਸ਼ ਹੁੰਨੇ ਆ, ਕਿਤੇ ਕਿਵੇਂ ਦੇ ਹਾਲਾਤ, ਕਿਤੇ ਕਿਵੇਂ ਦੇ। ਪਰ ਜੇ ਅਸੀਂ ਕੁਝ ਕੁ ਚੀਜ਼ਾਂ ਆਪਣੇ ਆਪ ਦੇ ਵਿੱਚ ਬਦਲਾਅ ਕਰ ਲਈਏ ਨਾ, ਤਾਂ ਅਸੀਂ ਕੁਝ ਹੱਦ ਤੱਕ ਜ਼ਿੰਦਗੀ ਨੂੰ ਸਕੂਨ ਦੇ ਨਾਲ ਜਿਉ ਸਕਦੇ ਹਾਂ, ਖੁਸ਼ੀ ਦੇ ਨਾਲ ਜਿਉ ਸਕਦੇ ਹਾਂ। ਅੱਜ ਨਾ ਕੁਝ ਕੁ ਗੱਲਾਂ ਸਾਂਝੀਆਂ ਕਰਨ ਲੱਗੀ ਹਾਂ, ਜਿਨ੍ਹਾਂ ਦੇ ਨਾਲ ਕਿ ਸਾਡੀ ਜ਼ਿੰਦਗੀ ਦੇ ਵਿੱਚ ਜਿਹੜੀ ਭੱਜ ਨੱਠ ਵਧੀ ਹੋਈ ਹੈ, ਜਿਹੜਾ ਪ੍ਰੈਸ਼ਰ ਵਧਿਆ ਹੋਇਆ, ਉਹ ਘਟ ਜੂਗਾ। ਅਸੀਂ ਥੋੜ੍ਹੀ ਜਿਹੀ ਸਕੂਨ ਦੀ ਜ਼ਿੰਦਗੀ ਜਿਉ ਸਕਾਂਗੇ। ਸੋ ਅੱਜ ਨਾ ਕੁਝ ਅਜਿਹੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੀ ਹਾਂ।
ਸਭ ਤੋਂ ਪਹਿਲੀ ਗੱਲ ਹੈ ਜੀ, ਚੁੱਪ ਰਹਿਣਾ ਸਭ ਤੋਂ ਜ਼ਿਆਦਾ ਅਸਰਦਾਰ ਤੇ ਪਾਵਰਫੁੱਲ ਹੈ ਕਿਸੇ ਗੱਲ ਤੇ ਬੋਲਣ ਦੇ ਨਾਲੋਂ। ਜ਼ਿੰਦਗੀ ਦੇ ਵਿੱਚ ਨਾ ਚੁੱਪੀ ਹੈ ਜਿਹੜੀ ਬਹੁਤ ਸਾਰੀਆਂ ਸਮੱਸਿਆਵਾਂ ਟਾਲ ਦਿੰਦੀ ਹੈ, ਬਹੁਤ ਸਾਰੇ ਮਸਲੇ ਹੱਲ ਕਰ ਦਿੰਦੀ ਹੈ। ਸੋ ਇੱਕ ਬਹੁਤ ਹੀ ਤਕੜਾ ਹਥਿਆਰ ਹੈਗਾ, ਪਰ ਇਹ ਚਲਾਉਣਾ ਕਿਸੇ ਕਿਸੇ ਨੂੰ ਹੀ ਆਉਂਦਾ ਹੁੰਦਾ। ਚੁੱਪ ਰਹਿਣਾ ਮਤਲਬ ਇਹ ਨਹੀਂ ਹੁੰਦਾ ਕਿ ਬਿਲਕੁਲ ਹੀ ਚੁੱਪ ਰਹਿਣਾ। ਚੁੱਪ ਰਹਿਣ ਦਾ ਮਤਲਬ ਹੁੰਦਾ ਕਿ ਅਸੀਂ ਸੋਚ ਵਿਚਾਰ ਕੇ ਬੋਲਣਾ, ਤੋਲ ਕੇ ਬੋਲਣਾ, ਜਿੰਨਾ ਕੁ ਬੋਲਣਾ ਲੋੜ ਦੇ ਹਿਸਾਬ ਨਾਲ ਬੋਲਣਾ, ਜ਼ਿਆਦਾ ਨਹੀਂ ਬੋਲਣਾ ਗਾ। ਸੋ ਦੂਜੇ ਨੰਬਰ ਤੇ ਜਿਹੜੀ ਮੈਂ ਦੱਸਣ ਲੱਗੀ ਹਾਂ ਉਹ ਹੈ ਜੀ ਕਿ ਰਿਐਕਟ ਘੱਟ ਕਰੋ ਕਿਸੇ ਵੀ ਗੱਲ ਤੇ। ਜਿੰਨਾ ਘੱਟ ਰਿਐਕਟ ਕਰੋਗੇ ਤੁਹਾਡੇ ਫਾਇਦੇ ਦੇ ਵਿੱਚ ਹੈ। ਸਾਡੇ ਸੁਭਾਅ ਦੇ ਵਿੱਚ ਹੁੰਦਾ, ਅਸੀਂ ਕੋਈ ਵੀ ਗੱਲ ਹੁੰਦੀ ਹੈ, ਮਾੜੀ ਜਿਹੀ ਗੱਲ ਦੇ ਉੱਤੇ ਰਿਐਕਸ਼ਨ ਛੇਤੀ ਦੇ ਦਿੰਦੇ ਹਾਂ। ਇਮੀਡੀਏਟ ਰਿਐਕਸ਼ਨ ਕਰਨਾ ਹੀ ਸਾਨੂੰ ਨੁਕਸਾਨਦਾਇਕ ਹੋ ਜਾਂਦਾ ਸਾਡੇ ਲਈ। ਸੋ ਕੋਸ਼ਿਸ਼ ਕਰੋ ਕਿ ਰਿਐਕਸ਼ਨ ਘੱਟ ਕਰੋ ਕਿਸੇ ਵੀ ਗੱਲ ਤੇ। ਕੋਈ ਹੋਰ ਗੱਲ ਕਰ ਰਿਹਾ, ਉੱਥੇ ਰਿਐਕਸ਼ਨ ਨਾ ਦਿਓ, ਕਿਉਂਕਿ ਉਹਦੇ ਨਾਲ ਕੀ ਹੁੰਦਾ, ਤੁਸੀਂ ਹਾਂ ਪੱਖੀ ਹੋ ਨਾ ਪੱਖੀ ਹੋ, ਉਹ ਚੀਜ਼ ਸ਼ੋਅ ਨਹੀਂ ਹੁੰਦੀ ਕਿਸੇ ਨੂੰ। ਸੋ ਉਹ ਚੀਜ਼ ਸ਼ੋਅ ਨਾ ਹੀ ਕਰਾਓ। ਸੋ ਇਸ ਕਰਕੇ ਇੰਨਾ ਕੁ ਬਚਾਅ ਰੱਖਣ ਦੀ ਕੋਸ਼ਿਸ਼ ਕਰੋ ਕਿ ਆਪਣੇ ਅੰਦਰਲੀ ਗੱਲ ਆਪਣੇ ਅੰਦਰ ਹੀ ਰੱਖੋ, ਦੂਸਰੇ ਬੰਦੇ ਨੂੰ ਤੁਹਾਡਾ ਕੋਈ ਨਹੀਂ ਪਤਾ ਲੱਗਣਾ। ਜਦੋਂ ਤੁਸੀਂ ਰਿਐਕਸ਼ਨ ਦਿਓਗੇ ਤਾਂ ਦੂਜੇ ਬੰਦੇ ਨੂੰ ਪਤਾ ਲੱਗ ਜਾਂਦਾ ਕਿ ਇਹ ਇਸ ਚੀਜ਼ ਦੇ ਹਾਂ ਦੇ ਵਿੱਚ ਆ ਜਾਂ ਨਾ ਦੇ ਵਿੱਚ ਆ। ਬਾਕੀ ਆਪਣੀ ਜ਼ਿੰਦਗੀ ਨੂੰ ਜਿੰਨੀ ਛੋਟੇ ਸਰਕਲ ਦੇ ਵਿੱਚ ਰਹੋਗੇ, ਆਪਣੀ ਜ਼ਿੰਦਗੀ ਨੂੰ ਥੋੜ੍ਹਾ ਜਿਹਾ ਪ੍ਰਾਈਵੇਟ ਰੱਖੋਗੇ ਤੇ ਆਪਣੇ ਗੋਲ ਦੇ ਪ੍ਰਤੀ ਕਲੀਅਰ ਹੋਵੋਗੇ, ਚੰਗੀ ਗੱਲ ਹੈ। ਜਿੰਨਾ ਜ਼ਿਆਦਾ ਤੁਸੀਂ ਵੱਧ ਆਪਣਾ ਦਾਇਰਾ ਵੱਡਾ ਰੱਖੋਗੇ, ਉਨੀ ਜ਼ਿਆਦਾ ਉਲਝਣਾਂ ਵਧਣਗੀਆਂ। ਸੋ ਆਪਣੇ ਮਿਸ਼ਨ ਦੇ ਪ੍ਰਤੀ ਕਲੀਅਰ ਰਹੋ। ਸਰਕਲ ਹੈ ਨਾ ਆਪਣਾ ਛੋਟਾ ਰੱਖੋ, ਜਿੰਨੇ ਕੁ 'ਚ ਤੁਸੀਂ ਵਧੀਆ ਵਰਤ ਵਰਤੇਵਾ ਰੱਖ ਸਕਦੇ ਹੋ ਓਨਾ ਕੁ ਰੱਖਣਾ ਚਾਹੀਦਾ ਹੈਗਾ। ਤੇ ਅਗਲੀ ਗੱਲ ਹੈ ਕਿ ਜਿੱਥੇ ਤੁਹਾਨੂੰ ਦਰਵਾਜ਼ਾ ਬੰਦ ਮਿਲੇ ਨਾ, ਉੱਥੇ ਬਾਹਲਾ ਟਾਈਮ ਵੇਟ ਨਾ ਕਰੋ। ਜਦੋਂ ਹੁਣ ਤੁਸੀਂ ਬਾਰ-ਬਾਰ ਉੱਥੇ ਜਾ ਕੇ ਖੜ੍ਹੇ ਹੋ, ਤੁਹਾਨੂੰ ਦਰਵਾਜ਼ਾ ਬੰਦ ਮਿਲਦਾ, ਤਾਂ ਬਸ ਕਰੋ ਫਿਰ, ਉੱਥੇ ਬਾਰ-ਬਾਰ ਜਾਣ ਦਾ ਕੋਈ ਫਾਇਦਾ ਨਹੀਂ ਹੈਗਾ। ਕਿਉਂਕਿ ਜਦੋਂ ਤੁਸੀਂ ਆਲਰੇਡੀ ਕਈ ਵਾਰ ਟਰਾਈ ਕਰ ਚੁੱਕੇ ਹੋ, ਤਾਂ ਇੱਕ ਗੱਲ ਮਾਈਂਡ ਨੂੰ ਸਮਝਾ ਲਓ ਕਿ ਇਹ ਦਰਵਾਜ਼ਾ ਤੁਹਾਡੇ ਲਈ ਖੁੱਲ੍ਹਣ ਵਾਲਾ ਨਹੀਂ ਹੈਗਾ ਗਾ। ਸੋ ਜਦੋਂ ਤੁਹਾਡਾ ਦਿਲ ਟੁੱਟ ਜੇ ਨਾ ਕਿਤੋਂ, ਬਾਰ-ਬਾਰ ਉੱਥੇ ਜਾ ਕੇ ਨੀਵਾਂ ਹੋਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜ਼ਿੰਦਗੀ ਦੇ ਵਿੱਚ ਇਹੀ ਸਬਕ ਹੈ ਕਿ ਅੱਗੇ ਵਧੋ। ਇਸ ਤੋਂ ਬਾਅਦ ਹੈ ਓਵਰ ਥਿੰਕਿੰਗ ਕਰਨੀ ਬੰਦ ਕਰੋ। ਜੋ ਹੋ ਰਿਹਾ ਜਿਵੇਂ ਹੋ ਰਿਹਾ, ਜਿੱਥੇ ਤੁਹਾਡਾ ਕੰਟਰੋਲ ਹੀ ਨਹੀਂ ਹੈਗਾ, ਉਹ ਤੁਸੀਂ ਬਦਲ ਨਹੀਂ ਸਕਦੇ। ਸੋ ਜੋ ਹੋ ਰਿਹਾ, ਜਿਵੇਂ ਹੋ ਰਿਹਾ, ਉਹ ਉਸੇ ਤਰ੍ਹਾਂ ਹੀ ਹੋਊਗਾ। ਉਸ ਦੇ ਬਾਰੇ ਸੋਚ-ਸੋਚ ਕੇ, ਫਿਕਰ ਕਰਕੇ ਕੋਈ ਫਾਇਦਾ ਹੀ ਨਹੀਂ ਹੈਗਾ। ਸੋ ਕਿਸ ਨਾਲ ਕੀ ਹੋ ਗਿਆ, ਕਿਸ ਨਾਲ ਕੀ ਨਹੀਂ ਹੋਇਆ, ਉਹ ਚੀਜ਼ਾਂ ਦੀ ਜਿਹੜੀ ਸੋਚ ਦੇ ਵਿੱਚ ਤੁਸੀਂ ਆਪਣੀ ਜ਼ਿੰਦਗੀ ਦਾ ਸਮਾਂ ਨਾ ਵਿਅਰਥ ਗਵਾਓ। ਥਿੰਕਿੰਗ ਜ਼ਰੂਰੀ ਹੈ, ਪਰ ਓਵਰ ਥਿੰਕਿੰਗ ਮਾੜੀ ਹੈ ਤੁਹਾਡੇ ਲਈ, ਕਿਉਂਕਿ ਜਦੋਂ ਅਸੀਂ ਬਾਰ-ਬਾਰ ਕਿਸੇ ਚੀਜ਼ ਬਾਰੇ ਸੋਚਦੇ ਹਾਂ ਨਾ, ਉਹ ਸਾਡੇ ਮਨ ਤੇ ਬੋਝ ਬਣ ਜਾਂਦਾ ਹੈਗਾ, ਸਾਡੇ ਮਨ ਤੇ ਟੈਨਸ਼ਨ ਬਣ ਜਾਂਦੀ ਉਸ ਚੀਜ਼ ਦੀ। ਸੋ ਸੋਚਣਾ ਚਾਹੀਦਾ, ਪਰ ਕਹਿੰਦੇ ਹੁੰਦੇ ਕਿ ਓਵਰ ਥਿੰਕਿੰਗ ਬਹੁਤ ਮਾੜੀ ਹੈਗੀ। ਸੱਚੇ ਦੋਸਤ ਮਿੱਤਰ ਬਹੁਤ ਘੱਟ ਮਿਲਦੇ ਨੇ। ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਇਸ ਤਰ੍ਹਾਂ ਦਾ ਦੋਸਤ ਮਿੱਤਰ ਹੈ ਤਾਂ ਉਸ ਦੀ ਕਦਰ ਕਰੋ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸੱਚੇ ਦੋਸਤ ਮਿੱਤਰ, ਰਿਸ਼ਤੇ ਨਾਤੇ ਬਹੁਤ ਘੱਟ ਮਿਲਦੇ ਨੇ। ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਹੈ ਤਾਂ ਉਹਨਾਂ ਨੂੰ ਸਾਂਭ ਕੇ ਰੱਖੋ, ਸੰਭਾਲ ਕੇ ਰੱਖੋ। ਸੋ ਅੱਜ ਦੀਆਂ ਗੱਲਾਂ ਬਾਤਾਂ ਤੁਹਾਨੂੰ ਕਿਵੇਂ ਦੀ ਲੱਗੀਆਂ, ਜ਼ਰੂਰ ਦੱਸਣਾ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।